ਚੋਲੇ ਵਿੱਚ ਮਦਰੇਪਣ ਦੀ ਬਿਮਾਰੀ ਚੀਨੀ ਵਾਇਰਸ ਆਉਣ ਵਾਲੇ ਦਿਨਾਂ ਵਿੱਚ ਚੋਲੇ ਤੇ ਚਿੱਟੀ ਪਿੱਟ ਵਾਲੇ ਟਿੱਡੇ ਦਾ ਹਮਲਾ ਵੇਖਣ ਨੂੰ ਮਿਲ ਸਕਦਾ ਹੈ ਇਸ ਦੇ ਕਾਰਨ ਫਸਲ ਤੇ ਚੀਨੀ ਵਾਇਰਸ ਦਾ ਹਮਲਾ ਹੁੰਦਾ ਹੈ ਪਿਛਲੇ 2-3 ਸਾਲਾਂ ਤੋਂ ਚੋਲੇ ਦੀਆਂ ਕਿਸਮਾਂ ਤੇ ਮਦਰੇਪਣ ਦਾ ਰੋਗ ਵੇਖਿਆ ਗਿਆ ਸੀ ਜਿਸ ਕਾਰਨ ਬੂਟਿਆਂ ਦਾ ਵਿਕਾਸ ਨਹੀਂ ਹੋਇਆ ਦੋਭਿਆਨ ਵਿੱਚ ਚੋਨੇ ਦੇ ਬੂਟੇ ਮਦਰੇ ਨਜ਼ਰ ਆਉਣ ਲੱਗ ਗਏ ਸਾਨ ਅਤੇ ਝਾੜ ਵੀ ਕਾਫੀ ਪ੍ਰਭਾਵਿਤ ਹੋਇਆ ਸੀ ਇਸ ਦਾ ਵਧੇਰੇ ਹਮਲਾ ਅਗੇਤੀਆਂ ਕਿਸਮਾਂ ਤੇ ਵੇਖਣ ਨੂੰ ਮਿਲਿਆ ਸੀ ਇਹ ਵਾਇਰਸ ਨਦੀਨਾਂ ਤੇ ਜਿਉਂਦਾ ਰਹਿੰਦਾ ਹੈ ਤੇ ਨਦੀਨਾਂ ਤੋਂ ਇਹਨਾਂ ਡਿੱਡਿਆਂ ਰਾਹੀਂ ਇਹ ਝੋਨੇ ਦੀ ਫਸਲ ਤੇ ਆਉਂਦਾ ਹੈ। ਇਸ ਨੂੰ ਫਿਜੀ ਵਾਇਰਸ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਰੋਕਥਾਮ ਇਸ ਸਮੇਂ ਖੇਤ ਦਾ ਆਲਾ ਦੁਆਲਾ ਸਾਫ਼ ਰੱਖੋ। ਚਿੱਟੀ ਪਿੱਠ ਵਾਲੇ ਡੱਡੇ ਦੇ ਹਮਲੇ ਦੀ ਰੋਕਥਾਮ ਲਈ ਝੋਨੇ ਦੀ ਪਨੀਰੀ ਤੇ ਡਾਈਨੋਟੈਫੋਰੋਨ ਵੀ ਐਸ ਜੀ 10 ਗ੍ਰਾਮ ਜਾਂ ਪਾਈਮੈਟਰੋਜਨ 50 ਡਬਲਯੂ ਵੀ 15 ਗ੍ਰਾਮ ਪ੍ਰਤੀ ਕਨਾਲ ਦੇ ਹਿਸਾਬ ਨਾਲ ਸਪਰੇਅ ਕੀਤੀ ਜਾ ਸਕਦੀ ਹੈ। ਇਹਨਾਂ ਕੀਟਨਾਸ਼ਕਾਂ ਦੀ ਪਨੀਰੀ ਤੇ ਸਪਰੇਅ ਕਰਨ ਨਾਲ ਇਸ ਵਾਇਰਸ ਦਾ ਹਮਲਾ ਮੁੱਖ ਖੇਤ ਵਿੱਚ ਘੱਟ ਹੋਵੇਗਾ। ਵਧੇਰੇ ਜਾਣਕਾਰੀ ਅਤੇ ਉਤਪਾਦ ਖਰੀਦਣ ਲਈ ਐਗਰੀ ਖੇਤੀ ਐਪ ਤੇ ਜਾਓ।